ਕਿ- ਕਿਰਨਦੀਪ?
ਹਾਂਜੀ।
ਕਿਰਨਦੀਪ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਛੀਨੇ ਵਾਲੇ ਚੱਗਿਆਂ ਤੋਂ।
ਤੇ ਤੁਹਾਡਾ ਵਿਆਹ ਕਦੋਂ ਦਾ ਸੀ ਕੁੜੀ?
ਦਸਵੇਂ ਮਹੀਨੇ।
ਕੀ ਉਮੀਦਾਂ ਕਿਸ ਤਰ੍ਹਾਂ ਦੀਆਂ ਰੱਖੀਆਂ ਤੁਸੀਂ? ਸੁਪਨੇ ਕਿਸ ਤਰ੍ਹਾਂ ਦੇ ਸੀ ਤੁਹਾਡੇ ਅੱਜ ਜਿਹੜਾ
ਵਾਧੂ ਸੁਪਨੇ ਸੀ ਜੇ ਸਾਰੇ ਬਸ ਪਾਣੀ ਨਾਲ ਰੋੜ ਲਏ।
ਹੈ? ਹੈ?
ਵਾਧੂ ਸੁਪਨੇ ਸੀ ਜੇ ਸਾਰੇ ਪਾਣੀ ਨਾਲ ਖਰਾਬ ਕਰ।
ਕਿ ਕਿਸ ਤਰ੍ਹਾਂ ਤੁਸੀਂ ਉਹ ਪਾਲੀ ਫਸਲ, ਕਿਸ ਤਰ੍ਹਾਂ ਪਾਲਦੇ?
ਫਸਲ ਅਸੀਂ ਮੇਰੇ ਡੈਡੀ ਨੇ ਇੰਨੇ ਪਿਆਰ ਨਾਲ ਪਾਲੀ ਸੀ ਜੀ, ਜਿਵੇਂ ਸਾਨੂੰ ਪਾਲਦਾ ਉਵੇਂ ਪਾਲੀ ਸੀ ਉਹਨੇ।
ਹੂੰ ਹੂੰ।
ਇੰਨਾ ਦਾ ਧਿਆਨ ਰੱਖਿਆ ਸੀ, ਪਰ ਪਾਣੀ ਨੇ ਸਭ ਕੁਝ ਖਤਮ ਕਰ ਸਾਡੀ ਫਸਲ ਦੇ ਨਾਲ ਨਾਲ ਸਾਡੀ ਜ਼ਮੀਨ ਹੀ ਵਿੱਚ ਰੋੜ ਕੇ ਲੈ ਗਿਆ।
ਫਸਲ ਲੈ ਗਏ ਰੁੜ ਕੇ।
ਹਾਂਜੀ, ਜਿਹਦੇ ਨਾਲ ਸਾਡੀ ਰੋਟੀ ਚੱਲਦੀ ਸੀ, ਜਿਹਦੇ ਸਿਰ ਤੇ ਅਸੀਂ ਸੀ ਜੇ।
ਉਮੀਦ ਸੀ, ਉਮੀਦ ਸੀ ਕਿ ਕੋਈ ਆਏਗਾ ਕੁਛ, ਹੈ ਨਾ?
ਹਾਂਜੀ, ਸਾਨੂੰ ਸੀ ਜੀ ਉਮੀਦ ਵੀ ਸਾਡੀ ਫਸਲ ਹੋਏਗੀ, ਫਿਰ ਮੇਰਾ ਵਿਆਹ ਵੀ ਹੋ ਜਾਏਗਾ, ਕੋਈ ਖਰਚਾ ਵੀ ਨਹੀਂ ਹੋਣਾ, ਕਰਜ਼ਾ ਵੀ ਨਹੀਂ ਚੜ੍ਹਨਾ, ਪਰ ਹੁਣ ਸਭ ਖਤਮ ਹੋ ਗਿਆ।
ਹੂੰ। ਇਹ ਹੋ ਸਕਦਾ ਵੀ ਇਹ ਕਰਜ਼ਾ ਲੈਣਾ ਪਵੇ ਜਾਂ ਕਿਸ ਤਰ੍ਹਾਂ, ਹੈ ਨਾ?
ਹਾਂਜੀ।
ਵਿਆਹ ਦੀਆਂ ਉਮੀਦਾਂ ਤੇ ਸਾਰਾ ਪਾਣੀ ਫੇਰ।
ਹਾਂਜੀ, ਸਾਰਾ ਪਾਣੀ ਫੇਰਤਾ।
ਹੂੰ ਹੂੰ।
ਇੰਨਾ ਮੇਰੇ ਡੈਡੀ ਨੇ ਪਿਆਰ ਨਾਲ ਫਸਲ ਨੂੰ ਬਸ ਸਾਂਭ ਕੇ ਰੱਖਿਆ ਸੀ, ਜ਼ਮੀਨ ਨੂੰ ਇੰਨੀ ਮਿਹਨਤ ਨਾਲ ਬਣਾਈ ਸੀ ਉਹਨਾਂ ਨੇ।
ਭਰਾ ਹੈਂਡੀਕੈਪ
ਹਾਂਜੀ, ਭਰਾ ਮੇਰਾ ਹੈਂਡੀਕੈਪ ਹੈ ਜੀ।
ਉਹ ਕਰ ਨਹੀਂ ਸਕਦਾ ਹੈਲਪ, ਕੋਈ ਵੀ ਨਹੀਂ ਕਰਦਾ।
ਨਹੀਂ ਜੀ, ਨਹੀਂ।
ਤੁਸੀਂ ਕਰਾਉਂਦੇ ਸੀ ਹੈਲਪ?
ਹਾਂਜੀ।
ਤੁਸੀਂ ਕਰਾਉਂਦੇ ਸੀ ਨਾਲ?
ਹਾਂਜੀ, ਅਸੀਂ ਆਪ ਖੇਤ ਜਾਂਦੇ ਸੀ ਜੀ, ਮੇਰੀ ਮੰਮੀ ਸੀ, ਡੈਡੀ, ਅਸੀਂ ਤਿੰਨੋਂ ਹੀ।
ਪੂਰਾ ਪਰਿਵਾਰ ਹੀ ਪਾਲ ਰਿਹਾ ਸੀ ਫਸਲ।
ਹਾਂਜੀ। ਹਾਂਜੀ ਹਾਂਜੀ।
ਠੀਕ। ਹੁਣ ਕੋਈ ਉਮੀਦ ਨਹੀਂ ਰਹੀ
ਨਹੀਂ, ਹੁਣ ਨਹੀਂ ਕੋਈ ਉਮੀਦ ਰਹੀ।
ਵੀ ਦੁਬਾਰਾ ਜ਼ਮੀਨਾਂ ਬਣ ਸਕਣ, ਨਹੀਂ ਉਮੀਦ ਰਹੀ।
ਨਹੀਂ, ਦਰਿਆ ਨੇ ਵਿੱਚੇ ਲੈ ਲਈ ਆਪਦੇ ਹੀ।
ਹੂੰ ਹੂੰ।
ਪਾਣੀ ਨੇ ਸਾਰੀ ਰੋੜ ਤੇ ਸਾਡੀ ਸਾਰੀ ਜ਼ਮੀਨ ਡਿੱਗ ਪਈ। ਸਾਡੇ ਦੋ ਕਿੱਲੇ ਜ਼ਮੀਨ ਸੀ ਜੀ, ਜਿਹਦੇ ਤੋਂ ਸਾਡੀ ਰੋਟੀ ਚੱਲਦੀ ਸੀ ਜੀ, ਅਸੀਂ ਰੋਟੀ ਖਾਂਦੇ ਸੀ ਜੀ।
ਰੋਟੀ ਤੋਂ ਵੀ ਆਵਾਜਾਈ ਹੋ ਗਈ, ਕਿਸ ਤਰ੍ਹਾਂ?
ਹੁਣ ਸਾਨੂੰ ਕੋਈ ਉਮੀਦ ਨਹੀਂ ਵੀ ਅਸੀਂ ਰੋਟੀ ਕਿੱਥੋਂ ਖਾਵਾਂਗੇ, ਕਿੱਥੇ ਜਾਵਾਂਗੇ।
ਹੂੰ, ਕੋਈ ਹੋਰ ਕੰਮ ਕਾਰ ਵੀ ਨਹੀਂ?
ਨਹੀਂ ਜੀ, ਹੋਰ ਕੀ, ਬਸ ਜ਼ਮੀਨ ਸੀ ਜੀ ਜਿਹਦੇ ਸਿਰ ਤੇ ਅਸੀਂ ਵੀ ਸੀ ਜੀ।
ਹਮ, ਜ਼ਮੀਨ ਤੋਂ ਸੇ ਜਿੱਥੋਂ ਆਉਣਾ ਸੀ ਕੁਛ।
ਹਾਂਜੀ,
ਠੀਕ
ਵੀ ਫਸਲ ਆਏਗੀ ਤੇ ਅਸੀਂ ਕੁਛ ਹੋ ਜਾਏ ਸਾਡਾ ਖਾਣ ਪੀਣ ਦਾ ਸੀ ਤਾਂ ਜੋ ਵੀ ਹੈ।
ਹੈ। ਠੀਕ।